ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਅਰਬੀ। ਉਹਦੇ ਲਈ ਆਪਾਂ ਲਏ ਹੋਏ ਆ ਪਿਆਜ਼, ਇੱਕ ਟਮਾਟਰ, ਹਰੀਆਂ ਮਿਰਚਾਂ ਤੇ ਅਰਬੀ। ਸਾਰੇ ਕਹਿੰਦੇ ਆ ਕਿ ਅਰਬੀ ਜਿਹੜੀ ਹੱਥਾਂ ਤੇ ਲੱਗਦੀ ਬਹੁਤ ਹੈ, ਤੇ ਇਹ ਹੱਥਾਂ ਦੇ ਨਾ ਲੱਗੇ, ਇਸ ਲਈ ਆਪਾਂ ਇਹਨੂੰ ਸੁੱਕੀ ਨੂੰ ਪਹਿਲਾਂ ਛਿੱਲ ਲਾਂਗੇ ਰੀਝ ਨਾਲ। ਛਿੱਲ ਕੇ ਫਿਰ ਇਹਨੂੰ ਆਪਾਂ ਕੱਚੀ ਲੱਸੀ ਦੇ ਵਿੱਚ ਧੋਵਾਂਗੇ। ਹਾਂਜੀ, ਆਜੋ ਆਪਾਂ ਛਿੱਲਦੇ ਹਾਂ। ਹੁਣ ਇਹਨੂੰ ਸੁੱਕੀ ਨੂੰ ਛਿੱਲਾਂਗੇ ਤੇ ਕਦੀ ਵੀ ਜਿਹੜੀ ਹੱਥਾਂ ਦੇ ਉੱਤੇ ਆਪਣੇ ਜਿਹੜੀ ਖਾਰਸ਼ ਵਗੈਰਾ ਹੁੰਦੀ ਆ, ਉਹ ਨਹੀਂ ਹੋਵੇਗੀ। ਤੇ ਜੇ ਆਪਾਂ ਇਹਨੂੰ ਧੋ ਕੇ ਪਹਿਲਾਂ ਤੇ ਬਾਅਦ ਵਿੱਚ ਛਿੱਲਦੇ ਆ, ਤੇ ਫਿਰ ਆਪਣੇ ਹੱਥਾਂ ਤੇ ਜਿਹੜੀ ਖਾਰਸ਼ ਵਗੈਰਾ ਬਹੁਤ ਜ਼ਿਆਦਾ ਹੁੰਦੀ ਆ, ਤੇ ਇਸ ਲਈ ਸਾਰੇ ਜਾਣੇ ਅਰਬੀ ਬਣਾਉਣ ਤੋਂ ਡਰਦੇ ਵੀ ਬਹੁਤ ਆ। ਹਾਂਜੀ, ਤੇ ਜੇ ਆਪਾਂ ਇਦਾਂ ਕਰਾਂਗੇ, ਅਰਬੀ ਪਹਿਲਾਂ ਸੁੱਕੀ ਛਿੱਲ ਲਾਂਗੇ, ਦੇਖੋ। ਹਾਂਜੀ, ਤੇ ਬਾਅਦ ਵਿੱਚ ਆਪਾਂ ਕੱਚੀ ਲੱਸੀ ਥੋੜਾ ਜਿਹਾ ਦੁੱਧ ਪਾ ਕੇ, ਵਿੱਚ ਪਾਣੀ ਪਾ ਕੇ ਤੇ ਥੋੜਾ ਜਿਹਾ ਨਮਕ ਪਾ ਕੇ ਫਿਰ ਧੋਵਾਂਗੇ, ਤੇ ਫਿਰ ਜਿਹੜੇ ਆਪਣੇ ਹੱਥਾਂ ਤੇ ਖਾਰਸ਼ ਵਗੈਰਾ ਨਹੀਂ ਹੋਵੇਗੀ। ਅੱਜ ਦਾ ਆਪਣਾ ਮੇਨ ਟੌਪਿਕ ਇਹੀ ਹੈ ਕਿ ਅਰਬੀ ਜਿਹੜੀ ਆਪਣੇ ਹੱਥਾਂ ਤੇ ਖਾਰਸ਼ ਵਗੈਰਾ ਹੁੰਦੀ ਆ, ਉਹ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ, ਕਿ ਆਪਣੇ ਹੱਥਾਂ ਤੇ ਖਾਰਸ਼ ਜਿਹੜੀ ਨਾ ਹੋਵੇ। ਹਾਂਜੀ, ਤੇ ਉਹ ਆਪਾਂ ਇਦਾਂ ਚੀਰਨੀ ਹੈ। ਹਾਂਜੀ, ਸਾਰੀ ਆਪਾਂ ਇਦਾਂ ਛਿੱਲ ਕੇ ਰੱਖ ਲਾਂਗੇ, ਬਾਅਦ ਵਿੱਚ ਤੁਹਾਨੂੰ ਧੋ ਕੇ ਦਿਖਾਉਂਦੇ ਆ। ਹਾਂਜੀ ਹਾਂਜੀ ਗਾਇਜ਼, ਹੁਣ ਆਪਾਂ ਅਰਬੀ ਜਿਹੜੀ ਉਹ ਸਾਰੀ ਛਿੱਲ ਲਈ ਹੈ। ਕੋਈ ਆਪਣੇ ਹੱਥਾਂ ਤੇ ਖਾਰਸ਼ ਵਗੈਰਾ ਨਹੀਂ ਹੋਈ, ਕਿਉਂਕਿ ਆਪਾਂ ਸੁੱਕੀ ਜਿਹੜੀ ਉਹ ਛਿੱਲੀ ਸੀ। ਤੇ ਹੁਣ ਆਪਾਂ ਸੁੱਕੀ ਨੂੰ ਚੀਰ ਲਾਂਗੇ। ਹਾਂਜੀ, ਤੇ ਬਾਅਦ ਵਿੱਚ ਇਹਦੇ ਉੱਤੇ ਨਮਕ ਪਾ ਕੇ ਫਿਰ ਇਹਨੂੰ ਪੰਜ ਮਿੰਟ ਲਈ ਰੱਖ ਕੇ ਫਿਰ ਆਪਾਂ ਕੱਚੀ ਲੱਸੀ ਦੇ ਵਿੱਚ ਧੋ ਦਾਂਗੇ। ਹਾਂਜੀ, ਚੀਰਨਾ ਆਪਾਂ ਇਦਾਂ ਹੀ ਲੰਮੀ, ਕਿਉਂਕਿ ਆਪਾਂ ਤਰੀ ਵਾਲੀ ਬਣਾਉਣੀ ਹੈ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਤਰੀ ਵਾਲੀ ਅਰਬੀ ਹੈ ਜਿਹੜੀ ਉਹ ਕਿੱਦਾਂ ਬਣਦੀ ਹੈ। ਤੁਸੀਂ ਸਾਡੇ ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹਿਣਾ। ਹਾਂਜੀ ਗਾਇਜ਼, ਅਰਬੀ ਆਪਾਂ ਚੀਰ ਲਈ ਹੈ। ਆਹ ਦੇਖੋ, ਇਦਾਂ ਪੀਸ ਕਰ ਲਏ ਸਾਰੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਆ ਜਿਹੜਾ ਆਪਾਂ ਇਹਦੇ ਉੱਤੇ ਇੰਜ ਰਲਾ ਦੇਣਾ, ਖਿਲਾਰ ਕੇ ਤੇ ਆਪਾਂ ਇੰਜ ਰਲਾ ਦੇਣਾ ਇਹਨੂੰ। ਹਾਂਜੀ, ਤੇ ਬਾਅਦ ਵਿੱਚ ਇਹਨੂੰ ਆਪਾਂ ਇੰਜ ਮਿਲਾ ਕੇ ਤੇ ਫਿਰ ਇਹਨੂੰ ਆਪਾਂ ਪੰਜ ਮਿੰਟ ਦੇ ਲਈ ਰੱਖ ਦੇਣਾ ਹੁਣ। ਤੇ ਓਨਾ ਤੀਕਰ ਆਪਾਂ ਲਾਗੇ ਮਸਾਲਾ ਤਿਆਰ ਕਰ ਲੈਂਦੇ ਆ, ਪਿਆਜ਼ ਵਗੈਰਾ ਚੀਰ ਕੇ। ਹਾਂਜੀ, ਇਹਨੂੰ ਆਪਾਂ ਬਸ ਰੱਖ ਦੇਣਾ ਅਰਬੀ ਨੂੰ। ਇਹਨੇ ਜਿੰਨਾ ਪਾਣੀ ਛੱਡਣਾ ਇਹਨੇ ਛੱਡ ਦੇਣਾ, ਬਾਅਦ ਵਿੱਚ ਆਪਾਂ ਇਹਨੂੰ ਕੱਚੀ ਲੱਸੀ ਦੇ ਵਿੱਚ ਧੋ ਲਾਂਗੇ। ਹਾਂਜੀ, ਤੇ ਹੁਣ ਆਪਾਂ ਪਿਆਜ਼ ਵਗੈਰਾ ਚੀਰ ਲੈਂਦੇ ਆ। ਹਾਂਜੀ, ਪਿਆਜ਼ ਤੜਕੇ ਦੀ ਤਿਆਰੀ ਕਰ ਲੈਂਦੇ ਆ। ਹਾਂਜੀ ਗਾਇਜ਼, ਪਿਆਜ਼ ਵਗੈਰਾ ਆਪਾਂ ਕਰ ਲਿਆ, ਸਾਰਾ ਕੁਝ ਧੋ ਲਿਆ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਬਿੱਲੀ ਕਸ਼ ਕਰਨ ਲੱਗੇ ਆ ਤੜਕੇ ਤੜਕੇ ਦੇ ਲਈ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ ਤੇ ਆਪਾਂ ਬਿੱਲੀ ਕਸ਼ ਕਰਨ ਲੱਗੇ ਹਾਂ। ਆਪਾਂ ਤੁਹਾਨੂੰ ਦੱਸਿਆ ਹੈ ਕਿ ਆਪਣਾ ਗ੍ਰਾਈਂਡਰ ਖਰਾਬ ਹੋਇਆ ਹੈ। ਤੇ ਇੱਕ ਬੰਨੇ ਆਪਣੀ ਅਰਬੀ ਜਿਹੜੀ ਉਹ ਕਿੰਨਾ ਦਾ ਪਾਣੀ ਜਿਹੜਾ ਨਮਕ ਲਾ ਕੇ ਰੱਖੀ ਹੋਈ ਆ ਆਪਾਂ ਛੱਡਣ ਦਈਏ, ਤੇ ਇੱਧਰ ਆਪਾਂ ਕੱਚੀ ਲੱਸੀ ਵਾਲਾ ਪਾਣੀ ਰੱਖਿਆ ਹੋਇਆ ਹੈ, ਇਹਦੇ 'ਚ ਧੋਵਾਂਗੇ। ਤੇ ਪਿਆਜ਼ ਵਗੈਰਾ ਆਪਾਂ ਧੋ ਲਏ ਆ। ਹਾਂਜੀ, ਹੁਣ ਆਪਾਂ ਬਿੱਲੀ ਕਸ਼ ਕਰਨਾ ਹੈ। ਤੁਸੀਂ ਵੀ ਸਾਰੇ ਇੱਦਾਂ ਬਿੱਲੀ ਕਸ਼ ਕਰ ਸਕਦੇ ਹੋ। ਗਾਇਜ਼, ਪਿਆਜ਼ ਆਪਾਂ ਬਿੱਲੀ ਕਸ਼ ਕਰ ਲਏ ਆ, ਟਮਾਟਰ ਜਿਹੜਾ ਉਹ ਆਪਾਂ ਬਿੱਲੀ ਕਸ਼ ਕਰਨ ਲੱਗੇ ਆ। ਹਾਂਜੀ, ਤੁਸੀਂ ਵੀ ਇੱਦਾਂ ਕਰ ਸਕਦੇ ਹੋ, ਮੋਟੇ ਨਾਲ ਚਾਹੋ ਮੋਟੇ ਨਾਲ ਕਰ ਸਕਦੇ ਹੋ, ਬਰੀਕ ਬੰਨੇ ਨਾਲ ਚਾਹੋ ਬਰੀਕ ਬੰਨੇ ਨਾਲ, ਕਿਉਂਕਿ ਟਮਾਟਰ ਜਿਹੜਾ ਸੌਫਟ ਹੀ ਹੁੰਦਾ ਹੈ ਤੇ ਆਪਾਂ ਮੋਟੇ ਨਾਲ ਹੀ ਕਰਨ ਲੱਗੇ ਆ। ਹਾਂਜੀ, ਤੇ ਹਰੀ ਮਿਰਚ ਜਿਹੜੀ ਉਹ ਆਪਾਂ ਕਰਦ ਨਾਲ ਚੀਰ ਲਾਂਗੇ। ਹਾਂਜੀ ਹਾਂਜੀ ਗਾਇਜ਼, ਮਸਾਲਾ ਆਪਣਾ ਸਾਰਾ ਹੋ ਗਿਆ ਬਿੱਲੀ ਕਸ਼, ਤੇ ਹੁਣ ਆਪਾਂ ਜਿਹੜੀ ਅਰਬੀ ਹੀ ਰੱਖੀ ਨਮਕ ਲਾ ਕੇ, ਉਹਨੂੰ ਆਪਾਂ ਕੱਚੀ ਲੱਸੀ ਦੇ ਵਿੱਚ ਧੋਣ ਲੱਗੇ ਆ। ਦੇਖ ਸਕਦੇ ਹੋ ਅਰਬੀ ਨੇ ਆਪਣਾ ਜਿਹੜਾ ਪਾਣੀ ਛੱਡਣਾ ਸੀ ਨਮਕ ਲਾ ਕੇ ਉਹ ਛੱਡਤਾ ਹੈ। ਹਾਂਜੀ, ਹੁਣ ਆਪਾਂ ਇਹਨੂੰ ਰੀਝ ਨਾਲ ਧੋ ਲਾਂਗੇ। ਇੱਕ ਪਾਣੀ ਆਪਾਂ ਇਸ ਤਰ੍ਹਾਂ ਧੋ ਲਾਂਗੇ, ਇੱਕ ਪਾਣੀ ਆਪਾਂ ਸਾਫ਼ ਧੋ ਲਾਂਗੇ। ਹਾਂਜੀ, ਇਹਨੂੰ ਮਲ ਕੇ ਧੋ ਸਕਦੇ ਹਾਂ ਆਪਾਂ ਰੀਝ ਨਾਲ, ਫਿਰ ਆਪਾਂ ਬਾਟੇ ਦੇ ਵਿੱਚ ਜਿਹੜਾ ਉਹ ਕੱਢ ਲਾਂਗੇ। ਹਾਂਜੀ, ਆਹ ਦੇਖੋ ਆਪਣੀ ਧੋ ਗਈ। ਹਾਂਜੀ, ਇੱਕ ਪਾਣੀ ਆਪਾਂ ਹੋਰ ਧੋਵਾਂਗੇ ਇਹਨੂੰ ਸਾਫ਼ ਪਾਣੀ ਸਿੰਪਲ ਚੋਂ। ਇਹ ਆਪਾਂ ਕੱਚੀ ਲੱਸੀ 'ਚ ਧੋ ਲਈ ਆ। ਇਸ ਤਰ੍ਹਾਂ ਨਮਕ ਲਾ ਕੇ ਧੋਣ ਨਾਲ ਤੇ ਸੁੱਕੀ ਕੱਟਣ ਨਾਲ ਆਪਣੇ ਹੱਥਾਂ 'ਤੇ ਖਾਰਸ਼ ਵਗੈਰਾ ਕਦੀ ਨਹੀਂ ਹੋਵੇਗੀ। ਤੁਸੀਂ ਵੀ ਇੱਦਾਂ ਬਣਾ ਸਕਦੇ ਹੋ। ਬਲੌਗ ਨਾਲ ਐਂਡ ਤੀਕਰ ਜੁੜੇ ਰਹੋ, ਬਲੌਗ ਸਾਰਾ ਵੇਖਿਓ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਹੁਣ ਆਪਾਂ ਲਾਉਂਦੇ ਹਾਂ ਤੜਕਾ। ਹਾਂਜੀ ਗਾਇਜ਼, ਕੱਚੀ ਲੱਸੀ ਵਾਲੇ ਪਾਣੀ 'ਚੋਂ ਆਪਾਂ ਅਰਬੀ ਧੋ ਲਈ ਸੀ, ਹੁਣ ਆਪਾਂ ਸਿੰਪਲ ਪਾਣੀ 'ਚ ਧੋਣ ਲੱਗੇ ਹਾਂ। ਤੁਸੀਂ ਵੇਖ ਸਕਦੇ ਹੋ। ਹਾਂਜੀ, ਦੋ ਪਾਣੀ 'ਚ ਆਪਾਂ ਅਰਬੀ ਧੋ ਲਈ ਆ। ਹੁਣ ਆਪਾਂ ਇਹਨੂੰ ਬਾਹਰ ਰੱਖ ਦਾਂਗੇ ਪਲੇਟ ਦੇ ਵਿੱਚ, ਤਾਂ ਕਿ ਜਿਹੜਾ ਇਹਦਾ ਪਾਣੀ ਮਾੜਾ ਮੋਟਾ ਸੁੱਕ ਸੁੱਕ ਜਾਵੇ, ਤੇ ਫਿਰ ਆਪਾਂ ਇਹਨੂੰ ਫਰਾਈ ਕਰਦੇ ਹਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਗਾਇਜ਼, ਗੈਸ ਆਪਾਂ ਚਲਾਤਾ ਏ, ਕੜਾਹੀ ਆਪਾਂ ਗਰਮ ਹੋਣ ਦੇ ਲਈ ਰੱਖਤੀ ਹੈ। ਦੇਖ ਸਕਦੇ ਹੋ ਤੁਸੀਂ, ਕੜਾਹੀ ਆਪਣੀ ਗਰਮ ਹੋ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਕੜਾਹੀ ਸੁੱਕਣ ਤੋਂ ਬਾਅਦ, ਜਦੋਂ ਆਪਣੀ ਕੜਾਹੀ ਸੁੱਕ ਜੇਗੀ, ਕਿਉਂਕਿ ਆਪਾਂ ਧੋਤੀ ਹੋਈ ਵਿੱਚ ਪਾਣੀ ਲੱਗਾ ਹੋਇਆ, ਸੁੱਕਣ ਤੋਂ ਬਾਅਦ ਆਪਾਂ ਤੇਲ ਜਿਹੜਾ ਵਿੱਚ ਪਾਵਾਂਗੇ, ਨਹੀਂ ਤਾਂ ਤੇਲ ਦੇ ਛਿੱਟੇ ਜਿਹੜੇ ਬੜੇ ਤਾਂ ਨੂੰ ਆਉਣਗੇ। ਹਾਂਜੀ, ਹਾਂਜੀ ਗਾਇਜ਼, ਕੜਾਹੀ ਆਪਣੀ ਸੁੱਕ ਗਈ ਹੈ ਤੇ ਆਪਾਂ ਹੁਣ ਵਿੱਚ ਪਾਉਣ ਲੱਗੇ ਆ ਤੇਲ। ਸਭ ਤੋਂ ਪਹਿਲਾਂ ਆਪਾਂ ਅਰਬੀ ਜਿਹੜੀ ਉਹ ਫਰਾਈ ਕਰਾਂਗੇ। ਹਾਂਜੀ, ਤੇਲ ਆਪਾਂ ਇੱਕ ਕੜਛੀ ਪਾ ਲਈ ਹੈ। ਥੋੜਾ ਜਿਹਾ ਆਪਾਂ ਇੱਕ ਕੜਛੀ ਹੋਰ ਪਾਵਾਂਗੇ ਕਿਉਂਕਿ ਆਪਾਂ ਅਰਬੀ ਜਿਹੜੀ ਉਹ ਫਰਾਈ ਕਰਨੀ ਹੈ। ਹਾਂਜੀ, ਬਾਅਦ ਵਿੱਚ ਇਸੇ ਤੇਲ 'ਚ ਆਪਾਂ ਤੜਕਾ ਜਿਹੜਾ ਉਹ ਲਾ ਲੈਣਾ ਹੈ। ਹਾਂਜੀ, ਆਪਾਂ ਹੁਣ ਇਹਨੂੰ ਵਾਈਟ ਹੋਣ ਤੀਕਰ ਵੇਟ ਕਰਦੇ ਹਾਂ। ਹਾਂਜੀ ਗਾਇਜ਼, ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਹੈ, ਤੇਲ ਜਿਹੜਾ ਉਹ ਵਾਈਟ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਅਰਬੀ ਆਪਾਂ ਰੱਖੀ ਹੋਈ ਪਲੇਟ 'ਚ ਕੱਢ ਕੇ, ਇਹ ਆਪਾਂ ਫਰਾਈ ਕਰਨ ਲੱਗੇ ਹਾਂ। ਗੈਸ ਬਿਲਕੁਲ ਘੱਟ ਕਰ ਲਾਂਗੇ। ਹਾਂਜੀ, ਇਹਨੂੰ ਆਪਾਂ ਫਰਾਈ ਕਰਾਂਗੇ ਪੰਜ ਮਿੰਟ ਦੇ ਲਈ। ਗੈਸ ਫੁੱਲ ਕਰ ਲਾਂਗੇ। ਹਾਂਜੀ ਹਾਂਜੀ ਗਾਇਜ਼, ਦੇਖ ਸਕਦੇ ਹੋ ਤੁਸੀਂ ਆਪਣੀ ਅਰਬੀ ਜਿਹੜੀ ਉਹ ਫਰਾਈ ਹੋ ਗਈ ਹੈ। ਦੇਖੋ, ਇਹ ਟੁੱਟ ਰਹੀ ਹੈ ਕੜਛੀ ਨਾਲ। ਹਾਂਜੀ, ਹੁਣ ਆਪਾਂ ਇਹਨੂੰ ਇੱਕ ਛਾਨਣੀ ਦੇ ਵਿੱਚ ਕੱਢ ਲਾਂਗੇ। ਤੇਲ ਦੇਖ ਸਕਦੇ ਹੋ ਇਹਨੇ ਜਮਾ ਨਹੀਂ ਲਿਆ, ਤੇਲ ਸਾਰਾ ਆਪਣਾ ਉੱਦਾਂ ਹੀ ਬਚਿਆ ਹੋਇਆ ਹੈ ਤੇ ਇਸੇ ਤੇਲ ਦੇ ਵਿੱਚ ਆਪਾਂ ਜਿਹੜਾ ਤੜਕਾ ਲਾ ਲੈਣਾ ਹੈ। ਜੇ ਆਪਣਾ ਤੇਲ ਜ਼ਿਆਦਾ ਹੋਵੇਗਾ ਤੇ ਆਪਾਂ ਕੱਢ ਲਾਂਗੇ ਤੇ ਜੇ ਆਪਣਾ ਤੇਲ ਥੋੜਾ ਹੋਇਆ ਤੇ ਫਿਰ ਆਪਾਂ ਇਸੇ ਤੇਲ 'ਚ ਹੀ ਤੜਕਾ ਜਿਹੜਾ ਉਹ ਲਾ ਦਾਂਗੇ। ਹਾਂਜੀ, ਦੇਖ ਸਕਦੇ ਤੁਸੀਂ, ਤੇਲ ਨਹੀਂ ਇਹ ਜਮਾਂ ਵੀ ਲੈਂਦਾ। ਅਰਬੀ ਫਰਾਈ ਕਰਨੀ ਜਦੋਂ ਤੇਲ ਜਮਾਂ ਨਹੀਂ ਲੈਂਦੀ। ਜੀ ਗਾਇਜ਼, ਅਰਬੀ ਕੱਢ ਕੇ ਆਪਾਂ ਇਸ ਤਰ੍ਹਾਂ ਕੌਲੇ ਦੇ ਉੱਪਰ ਰੱਖ ਲਾਂਗੇ। ਜਿਹੜਾ ਤੇਲ ਆਪਣਾ ਨੁਚੜਨਾ ਹੋਊਗਾ ਕੌਲੇ 'ਚ ਨੁਚੜ ਜਾਏਗਾ। ਹਾਂਜੀ, ਤੇ ਇੱਧਰ ਆਪਣਾ ਤੇਲ ਗਰਮ ਹੈ, ਉਹੀ ਤੇਲ ਆਪਣਾ ਬਚਿਆ ਹੋਇਆ ਜਿਹੜਾ ਉਹ ਗਰਮ ਹੈ। ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਪਿਆਜ਼। ਹਾਂਜੀ, ਗੈਸ ਆਪਾਂ ਫੁੱਲ ਕਰ ਲਾਂਗੇ। ਹੁਣ ਆਪਾਂ ਹਰੀ ਮਿਰਚ ਪਾ ਦਾਂਗੇ। ਹਾਂਜੀ, ਤੇ ਹੁਣ ਆਪਾਂ ਪਾ ਦਾਂਗੇ ਟਮਾਟਰ ਦੀ ਪਿਊਰੀ। ਹਾਂਜੀ, ਇਹਨੂੰ ਆਪਾਂ ਥੋੜਾ ਜਿਹਾ ਬਰਾਊਨ ਹੋਣ ਦੀ ਵੇਟ ਕਰਾਂਗੇ, ਬਾਅਦ ਵਿੱਚ ਪਾਵਾਂਗੇ ਨਮਕ ਮਿਰਚ। ਹਾਂਜੀ ਗਾਇਜ਼, ਮਸਾਲਾ ਆਪਣਾ ਬਰਾਊਨ ਹੋ ਗਿਆ ਏ। ਸਭ ਤੋਂ ਪਹਿਲਾਂ ਪਾਵਾਂਗੇ ਨਮਕ ਸਵਾਦ ਅਨੁਸਾਰ।
ਹਾਂਜੀ, ਤੇ ਹੁਣ ਪਾਵਾਂਗੇ ਹਲਦੀ। ਤੇ ਹੁਣ ਪਾਵਾਂਗੇ ਥੋੜੀ ਜਿਹੀ ਲਾਲ ਮਿਰਚ, ਕਿਉਂਕਿ ਹਰੀ ਮਿਰਚ ਪਾਈ ਹੋਈ ਆ ਵਿੱਚ। ਹਾਂਜੀ, ਤੇ ਹੁਣ ਪਾਵਾਂਗੇ ਗਰਮ ਮਸਾਲਾ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਥੋੜਾ ਜਿਹਾ ਵਿੱਚ ਪਾਣੀ ਪਾ ਕੇ ਤੇ ਇਹਨੂੰ ਪਕਾ ਲਾਂਗੇ ਆਪਣਾ। ਹਾਂਜੀ ਹਾਂਜੀ ਗਾਇਜ਼, ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲਾ ਰੀਝ ਨਾਲ ਭੁੰਨ ਲਾਂਗੇ। ਜਦੋਂ ਇਹ ਪਾਣੀ ਸੁੱਕ ਜਾਏਗਾ, ਜਿਹੜਾ ਮਸਾਲਾ ਆਪਣਾ ਤੇਲ ਛੱਡ ਜਾਏਗਾ, ਬਾਅਦ ਵਿੱਚ ਆਪਾਂ ਇਹਦੇ ਵਿੱਚ ਤਰੀ ਪਾਵਾਂਗੇ ਜਿੰਨੀ ਆਪਾਂ ਨੂੰ ਚਾਹੀਦੀ, ਲੋੜ ਅਨੁਸਾਰ ਜਿੰਨੀ ਆਪਾਂ ਨੂੰ ਤਰੀ ਚਾਹੀਦੀ ਓਨੀ, ਤੇ ਵਿੱਚ ਪਾਵਾਂਗੇ ਜਿਹੜੀ ਆਪਾਂ ਅਰਬੀ ਫਰਾਈ ਕੀਤੀ ਹੋਈ ਆ। ਗਰੇਵੀ ਆਪਣੀ ਤਿਆਰ ਹੋ ਜੇ ਲੱਗੀ ਆ। ਹਾਂਜੀ, ਇਹਦੀ ਆਪਾਂ ਵੇਟ ਕਰਾਂਗੇ। ਹਾਂਜੀ ਗਾਇਜ਼, ਦੇਖ ਸਕਦੇ ਹੋ ਪਾਣੀ ਆਪਣਾ ਜਮਾਂ ਸੁੱਕ ਗਿਆ ਹੈ ਮਸਾਲੇ ਦੇ ਵਿੱਚੋਂ, ਮਸਾਲੇ ਨੇ ਤੇਲ ਵਗੈਰਾ ਜਿਹੜਾ ਉਹ ਛੱਡਤਾ ਹੈ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ ਜਿਹੜੀ ਆਪਾਂ ਫਰਾਈ ਕਰਕੇ ਰੱਖੀ ਹੈ। ਹਾਂਜੀ, ਇਹਨੂੰ ਮਿਕਸ ਕਰਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤਰੀ ਜਿੰਨੀ ਆਪਾਂ ਨੂੰ ਲੋੜ ਹੈ ਉਸ ਹਿਸਾਬ ਨਾਲ। ਤੇ ਇਸ ਤਰ੍ਹਾਂ ਜਿਹੜੀ ਆਪਣੀ ਅਰਬੀ ਹੈ ਘੁਲਦੀ ਵੀ ਨਹੀਂ ਹੈ, ਇੱਦਾਂ ਕੱਲੇ ਕੱਲੇ ਪੀਸ ਜਿਹੜੇ ਉਹ ਰਹਿੰਦੇ ਆ। ਹਾਂਜੀ, ਹੁਣ ਆਪਾਂ ਪਾਵਾਂਗੇ ਤਰੀ। ਹਾਂਜੀ ਹਾਂਜੀ ਗਾਇਜ਼, ਥੋੜੀ ਜਿਹੀ ਤਰੀ ਹੋਰ ਪਾ ਲਾਂਗੇ। ਹਾਂਜੀ, ਇੰਨੀ ਆਪਾਂ ਤਰੀ ਪਾਉਣੀ ਆ, ਤੁਸੀਂ ਆਪਦੀ ਅਰਬੀ ਦੇ ਹਿਸਾਬ ਨਾਲ ਪਾਉਣੀ, ਤੁਹਾਡੇ ਕੋਲੇ ਕਿੰਨੀ ਅਰਬੀ ਆ ਤੇ ਕਿੰਨਾ ਤੁਸੀਂ ਮਸਾਲਾ ਜਿਹੜਾ ਉਹ ਤਿਆਰ ਕੀਤਾ ਹੈ। ਤੇ ਹੁਣ ਆਪਾਂ ਇੱਕ ਉਬਾਲਾ ਦਵਾ ਲਾਂਗੇ ਤੇ ਜਿਹੜੀ ਅਰਬੀ ਆਪਣੀ ਉਹ ਤਿਆਰ ਹੈ। ਹਾਂਜੀ ਹਾਂਜੀ ਗਾਇਜ਼, ਗੈਸ ਆਪਾਂ ਬੰਦ ਕਰਤਾ ਏ। ਦੇਖ ਸਕਦੇ ਹੋ ਅਰਬੀ ਆਪਣੀ ਬਣ ਗਈ ਹੈ ਰਸਮਿਸੀ ਜੀ। ਦੇਖੋ, ਜਿੰਨੀ ਤਰੀ ਆਪਾਂ ਨੂੰ ਲੋੜ ਹੀ, ਜਿੰਨੀ ਤੁਹਾਨੂੰ ਲੋੜ ਹੈ ਤੁਸੀਂ ਓਨੀ ਪਾ ਸਕਦੇ ਹੋ। ਹਾਂਜੀ, ਤੇ ਦੇਖ ਸਕਦੇ ਹੋ, ਤੇ ਹੁਣ ਆਪਾਂ ਤੁਹਾਨੂੰ ਖਾ ਕੇ ਵਿਖਾਵਾਂਗੇ। ਹਾਂਜੀ ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਪੀਸ ਆਪਣੇ ਕੱਲੇ ਕੱਲੇ ਆ। ਹਾਂਜੀ, ਤੇ ਇਸ ਤਰ੍ਹਾਂ ਬਣਾਉਣ ਨਾਲ ਆਪਾਂ ਪਹਿਲਾਂ ਜੇ ਫਰਾਈ ਕਰਕੇ ਬਣਾਵਾਂਗੇ ਤੇ ਕਦੀ ਵੀ ਜਿਹੜੀ ਆਪਣੀ ਅਰਬੀ ਆ ਉਹ ਗਲਦੀ ਨਹੀਂ ਐ, ਪੂਰੀ ਵਿੱਚ ਵੀ ਐ ਵਧੀਆ ਪੀਸ ਪੀਸ ਹੀ ਰਹਿੰਦੇ ਆ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਖਾ ਕੇ ਵਿਖਾਉਂਦੇ ਆ ਕਿਸ ਤਰ੍ਹਾਂ ਬਣੀ ਹੈ। ਤੇ ਸਾਡਾ ਬਲੌਗ ਜਿਹੜਾ ਪੂਰਾ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਟੇਸਟੀ ਬਣੀ ਆ, ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ। Okay, bye, tata.